ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ। ਹਫਤੇ ਦੇ ਦਿਨ। ਹਫਤੇ ਦੇ ਅਖੀਰਲੇ ਦਿਨ। January, February, March, ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ। ਸਵੇਰ, ਦੁਪਹਿਰ, ਦੁਪਹਿਰ, ਸ਼ਾਮ, ਰਾਤ, ਅੱਧੀ ਰਾਤ, ਦਿਨ, ਘੰਟਾ, ਮਿੰਟ, ਸਕਿੰਟ। ਵਜੇ। ਸਵੇਰੇ ਦੋ ਵਜੇ, ਸਵੇਰੇ ਛੇ ਵਜੇ, ਦੁਪਹਿਰੇ ਤਿੰਨ ਵਜੇ, ਸ਼ਾਮ ਛੇ ਵਜੇ, ਸ਼ਾਮ ਸੱਤ ਵਜੇ, ਸਵੇਰੇ ਸਵਾ ਨੌ ਵਜੇ, ਸਵੇਰੇ ਸਾਢੇ ਦਸ ਵਜੇ, ਦੁਪਹਿਰੇ ਪੌਣੇ ਦੋ ਵਜੇ। ਕਿੰਨਾ ਸਮਾਂ ਹੋਇਆ ਹੈ? ਅੱਜ ਕੀ ਦਿਨ ਹੈ? ਅੱਜ ਕੀ ਤਾਰੀਖ ਹੈ? ਤੁਸੀਂ ਕਿੰਨੇ ਵਜੇ ਉੱਠਦੇ ਹੋ? ਹੁਣ ਵੱਜੇ ਹਨ। ਬੱਸ ਕਦੋਂ ਜਾਂਦੀ ਹੈ? ਜਹਾਜ਼ ਕਦੋਂ ਪਹੁੰਚੇਗਾ? ਤੁਹਾਡਾ ਜਨਮਦਿਨ ਕਦੋਂ ਹੈ?
ਮੈਂ ਰੋਜ਼ਾਨਾ ਦੀ ਤਰ੍ਹਾਂ ਅੱਜ ਜਲਦੀ ਉੱਠ ਗਿਆ।
ਤੁਸੀਂ ਘਰ ਕਿੰਨੇ ਵਜੇ ਜਾਂਦੇ ਹੋ? ਮੇਰੀ ਕੱਲ੍ਹ ਕਲਾਸ ਹੈ। ਕੀ ਤੁਸੀਂ ਮੈਨੂੰ ਸਮਾਂ ਦੱਸ ਸਕਦੇ ਹੋ? ਮੈਂ ਦਸ ਅਕਤੂਬਰ ਉੱਨੀ ਸੌ ਬਹੱਤਰ ਨੂੰ ਪੈਦਾ ਹੋਇਆ ਸੀ। ਅੱਜ ਸੋਮਵਾਰ ਹੈ।